ਸਰ ਅੱਜ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਦਲ ਸਾਹੂ ਹਰਾਨ ਵੱਲੋਂ ਇੱਕ ਅਹੁਦਾ ਦੇ ਕੇ ਨਵਾਜਿਆ ਗਿਆ ਜਦ ਕਿ ਤੁਸੀਂ ਪਹਿਲਾਂ ਵੀ ਬਖਵਾਖਾਉਂਦੇ ਰਹੇ ਹੋ ਪਾਰਟੀ ਦੇ ਵਿੱਚ ਅੱਜ ਕਿਹੜੇ ਅਹੁਦੇ ਨਾਲ ਨਵਾਜਿਆ ਗਿਆ ਔਰ ਕਿਸ ਤਰ੍ਹਾਂ ਜਿਹੜਾ ਹੁਣ ਆਲਟਰਨ ਜਿਹੜੀ ਹੁੰਦੀ ਕਿਸ ਤਰ੍ਹਾਂ ਦਾ ਹੁੰਦਾ ਹੈ ਦੇਖੋ ਅੱਜ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਕਮਿਟੀ ਦੇ ਬਦਲ ਉਹਨਾਂ ਨੇ ਪਾਰਟੀ ਦੇ ਜਨਤ ਕੱਤਰ ਜੋ ਅਹੁਦਾ ਦਿੱਤਾ ਮੈਂ ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ ਦਾ ਲੋਜੀ ਪਾਰਟੀ ਦੀ ਦਿਨ ਲੜੀ ਦੇ ਪਤਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਸਤਿ ਜੋਗ ਸੰਭਿਆ ਵੈਸਾ ਕਿ ਇਸ ਤੋਂ ਪਹਿਲਾਂ ਵੀ ਮੈਂ ਲੰਬੇ ਸਮੇਂ ਤੋਂ ਪਾਰਟੀ ਦੇ ਵਕਫਾ ਖੋਦਿਆਂ ਦੇ ਉੱਪਰ ਉਹ ਕੰਮ ਕੀਤਾ ਪਾਰਟੀ ਜਨਤਕਤਾ ਦੇ ਤੌਰ ਤੇ ਵੀ ਸੀਨੀਅਰ ਮੀਤ ਪ੍ਰਧਾਨ ਦੇ ਤੌਰ ਤੇ ਵੀ ਔਰ ਮੈਂ ਕੋਰ ਕਮੇਟੀ ਦਾ ਮੈਂਬਰ ਵੀ ਬਣ ਰਿਹਾ ਔਰ ਸਰਕਾਰ ਦੇ ਵਿੱਚ ਵੀ ਕਾਰਬਾਰੀ ਲਗਾਤਾਰ ਐਮਐਲਏ ਬਣ ਕੇ ਵਕਫਾ ਖੋਦਿਆਂ ਦੇ ਉੱਪਰ ਮੈਂ ਜਿਹੜਾ ਉਹ ਕੰਮ ਕੀਤਾ ਹੈ ਬੜਾ ਮਾਣ ਮੈਨੂੰ ਮਿਲਿਆ ਪਾਰਟੀ ਦੇ ਵਿੱਚ ਤੁਹਾਡਾ ਮੈਂ ਜਿੱਥੇ ਇੱਕ ਵਾਰੀ ਫੇਰ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਉੱਥੇ ਯਕੀਨ ਵੀ ਦਿਵਾਉਣਾ ਕਿ ਮੈਂ ਪਹਿਲਾਂ ਨਹੀਂ ਤਰ੍ਹਾਂ ਬਿਲਕੁਲ ਪਾਰਟੀ ਦੇ ਅੰਦਰ ਇੱਕ ਵਰਕਾ ਦੀ ਤਰ੍ਹਾਂ ਕੰਮ ਕਰਕੇ ਪਾਰਟੀ ਦੀ ਮਜ਼ਬੂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਔਰ ਸਤਾਈ ਦੇ ਵਿੱਚ ਜੋ ਅਮਰੀਕਾ ਦੀ ਸਰਕਾਰ ਪੰਜਾਬ ਵਿੱਚ ਬਣਾਉਣ ਵਾਸਤੇ ਦਿਨ ਰਾਤ ਕੰਮ ਕਰਾਂਗਾ ਜਿਹੜਾ ਵੀ ਕੋਈ ਡਿਊਟੀ ਪ੍ਰਧਾਨ ਜੀ ਮੇਰੇ ਜੁम्मे ਜਿੱਥੇ ਕਿਤੇ ਵੀ ਲਾਉਣਗੇ ਉਹ ਉਤਾਂ ਦੇ ਨਾਲ ਮੈਂ